ਭਰਿੰਡਾ ਵਾਲਾ ਕਮਰਾ। ਇਸ ਕਮਰੇ ਵਿੱਚ ਖਾਮੋਸ਼ੀ ਕਿਉਂ? ਕੀ ਕੋਈ ਰਹਿੰਦਾ ਨਹੀਂ ਇੱਥੇ? ਰੋਸ਼ਨਦਾਨ ਦੀ ਜਾਲੀ ਟੁੱਟੀ ਕਿਉਂ? ਕੀ ਕੋਈ ਸੰਭਾਲ ਨਹੀਂ ਰੱਖਦਾ ਇੱਥੇ? ਪੱਖਾ ਆਵਾਜ਼ ਕਰਦਾ ਬਹੁਤੀ, ਠੰਡੀ ਹਵਾ ਦਾ ਅਹਿਸਾਸ ਵੀ ਕੋਈ ਨਾ। ਅੱਧੀ ਖਿੜਕੀ ਸ਼ੀਸ਼ੇ ਵਾਲੀ ਖੁੱਲ੍ਹੀ, ਦੇਖੀਂ ਕੋਈ ਅੰਦਰ ਤੱਕਦਾ ਤਾਂ ਨਾ। ਕੋਨਿਆਂ 'ਤੇ ਜਾਲੇ ਉੱਗ ਚੁੱਕੇ ਨੇ, ਇੱਕ ਮੱਕੜੀ ਲਮਕਦੀ ਦੇਖੀ ਸੀ। ਭਰਿੰਡਾਂ ਦਾ ਛੱਤਾ ਬੱਲਬ ਓਹਲੇ, ਅੰਦਰ ਬਾਹਰ ਭਰਿੰਡ ਆਉਂਦੀ ਦੇਖੀ ਸੀ। ਰਸਤਾ ਉਹਦਾ ਵੀ ਉਹੀ ਸੀ ਜਿੱਥੋਂ ਮੈਂ ਅੰਦਰ ਬਾਹਰ ਆਉਂਦਾ ਜਾਂਦਾ ਸੀ। ਯਾਰੀ ਡੂੰਘੀ ਪੈ ਚੁੱਕੀ ਸੀ, ਪਰ ਅੱਧੀ ਰਾਤ ਮੈਨੂੰ ਡੱਸ ਗਈ ਸੀ। ਸਵੇਰੇ ਉੱਠ ਦਰਦ ਦਾ ਅਹਿਸਾਸ ਹੋਇਆ, ਫਿਰ ਸਰ੍ਹਾਣੇ ਭਰਿੰਡ ਮਰੀ ਦੇਖੀ ਸੀ। ਪਿਆਰ ਆਪਣਾ ਜਤਾਉਣਾ ਚਾਹੁੰਦੀ ਸੀ, ਵਿਚਾਰੀ ਗਲਤੀ ਨਾਲ ਡੰਗ ਮਾਰ ਗਈ ਸੀ। ਅਫ਼ਸੋਸ ਬੜਾ ਹੋਇਆ, ਮੇਰਾ ਆਖ਼ਰੀ ਯਾਰ ਵੀ ਜੁਦਾ ਹੋ ਗਿਆ ਸੀ। ਰੋਣ ਦਾ ਮਨ ਵੀ ਬਹੁਤਾ ਕਰਿਆ, ਪਰ ਡਰਾਮਾ ਦਰਦ ਦਾ ਕਰ ਰਿਹਾ ਸੀ। ਇਹੀ ਸਮਝਾਉਣਾ ਚਾਹੁੰਦਾ ਮੈਂ, ਗੱਲ ਮਨ ਦੀ ਕੋਈ ਬੁੱਝ ਨਹੀਂ ਸਕਦਾ। ਬਾਹਰੋਂ ਆਪਣਾ ਦਿਖਦਾ ਹਰ ਕੋਈ, ਪਰ ਜ਼ਹਿਰ ਅੰਦਰ ਕਿੰਨਾ ਭਰਿਆ ਕੋਈ ਦੇਖ ਨਹੀਂ ਸਕਦਾ। ਪਿਆਰ ਗੂੜ੍ਹਾ ਕੀਤਾ ਉਹਨੇ ਬਹੁਤ ਸੀ, ਪਿਆਰ ਜਤਾਉਂਦੀ ਜਤਾਉਂਦੀ ਉਹ ਮਰ ਗਈ। ਮੈਂ ਰੋਂਦਾ ਰੋਂਦਾ ਅੱਖ ਸੁਜਾ ਬੈਠਾ, ਅਸਲ ਵਿੱਚ ਮੈਂ ਕੁਝ ਕਰ ਵੀ ਨਹੀਂ ਸਕਦਾ ਸੀ। ਬਾਹਰੋਂ ਰੋਣਾ ਦਿਖ ਤਾਂ ਜਾਂਦਾ, ਪਰ ਅੰਦਰੋਂ ਦਰਦ ਦਿਸਦਾ ਕੋਈ ਨਾ। ਉੱਚੀ ਰੋਣ ਦਾ ਮਨ ਬਹੁਤਾ ਕਰਦਾ, ਪਰ ਖਾਮੋਸ਼ ਆਪਣੇ ਕਮਰੇ ਵਿੱਚ ਜਾ ਬੈਠ ਜਾਂਦਾ। ਪਰ ਖਾਮੋਸ਼ ਆਪਣੇ ਕਮਰੇ ਵਿੱਚ ਜਾ ਬੈਠ ਜਾਂਦਾ।